ਕਹਿੰਦੇ ਨੇ ਕਿ ਇੱਕ ਪਿਓ ਆਪਣੇ ਬੱਚੇ ਦੇ ਲਈ ਕੁਝ ਵੀ ਕਰ ਸਕਦਾ ਹੈ, ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਇਸੇ ਗੱਲ ਦੀ ਉਦਾਹਰਣ ਪੇਸ਼ ਕਰਦਾ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਮਾਮਲਾ ਵੀ ਅਜਿਹਾ ਜਿਸ ਨੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ, ਜਿਸ ਨੇ ਸਰਕਾਰ ਨੂੰ ਕਟਹਿਰੇ 'ਚ ਲਿਆ ਕੇ ਖੜਾ ਕਰ ਦਿੱਤਾ ਹੈ, ਜਿਸ ਨੇ ਸਰਕਾਰ ਦੇ ਉਹਨਾਂ ਤਮਾਮ ਦਾਅਵਿਆਂ ਨੂੰ ਝੂਠ ਸਾਬਿਤ ਕਰ ਦਿੱਤਾ ਹੈ, ਜਿਸ ਦੇ ਵਿੱਚ ਸਰਕਾਰ ਇਹ ਗੱਲ ਲਗਾਤਾਰ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਆਮ ਲੋਕਾਂ ਨੂੰ ਪੰਜ ਸਟਾਰ ਸਿਹਤ ਸਹੂਲਤਾਂ ਦੇ ਰਹੇ ਹਾਂ। ਜੀ ਹਾਂ, ਇਹ ਰਿਪੋਰਟ ਵੇਖਣ ਤੋਂ ਬਾਅਦ ਸਾਨੂੰ ਯਕੀਨ ਹੈ ਤੁਹਾਡੀਆਂ ਅੱਖਾਂ 'ਚ ਵੀ ਹੰਝੂ ਆ ਜਾਣਗੇ। ਲਓ ਵੇਖੋ।
जी, मेरे घर वाले से दवाई लेने वास्ते मांग रहा। मेरी सरकारी में तीन बजे रात तक गया था। सरकारी वाले कहते पहले क्या पहले क्या गए इसको अभी नहीं होगा, दर्द चलने लग गया, फिर भी क्या फुल दर्द चल रहे, फिर भी कहते अभी नहीं होना। कहते नहीं उरे कोई डॉक्टर नहीं हैगा, कहते तुम प्राइवेट ते जाओ।
ਇਨਸਾਨੀਅਤ ਇਸ ਤੋਂ ਵੱਧ ਹੋਰ ਕਿੰਨੀ ਸ਼ਰਮਸਾਰ ਹੋਊਗੀ? ਕੋਈ ਸ਼ਖਸ ਇਸ ਤੋਂ ਵੱਧ ਹੋਰ ਕਿੰਨਾ ਲਾਚਾਰ ਹੋਏਗਾ ਕਿ ਉਸ ਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਜਾਣ ਆਪਣੀ ਪਤਨੀ ਤੇ ਆਪਣੇ ਨਵਜੰਮੇ ਬੱਚੇ ਨੂੰ ਬਚਾਉਣ ਲਈ, ਉਸ ਨੂੰ ਇਸ ਦੁਨੀਆ ਵਿੱਚ ਲਿਆਉਣ ਲਈ ਲੋਕਾਂ ਦੀਆਂ ਮਿੰਨਤਾਂ ਕਰਨੀਆਂ ਪੈ ਜਾਣ, ਹੱਥ ਫੈਲਾਣੇ ਪੈ ਜਾਣ। ਉਸ ਦਿਨ ਵੀ ਇਸੇ ਤਰ੍ਹਾਂ ਬੇਬਸ ਹੋਇਆ ਹੋਣਾ ਹੈ। ਉਸ ਦਿਨ ਵੀ ਇਸ ਨੇ ਇਸੇ ਤਰ੍ਹਾਂ ਆਪਣੀ ਝੋਲੀ ਫੈਲਾਈ ਹੋਣੀ ਹੈ, ਭੀਖ ਮੰਗੀ ਹੋਣੀ ਹੈ, ਜਿਵੇਂ ਇਹ ਹੁਣ ਮੰਗ ਰਹੀ। ਸ਼ਾਇਦ ਆਪਣੇ ਬੱਚੇ ਦੇ ਇਲਾਜ, ਉਸ ਦੇ ਪੋਸ਼ਣ ਲਈ, ਉਸ ਨੂੰ ਪਾਲਣ ਲਈ। ਸਮਰਾਲਾ ਦਾ ਇਲਾਕਾ ਮਾਛੀਵਾੜਾ, ਜਿੱਥੇ ਇਨਸਾਨੀਅਤ ਸ਼ਰਮਸਾਰ ਅਤੇ ਸਰਕਾਰ ਬੇਨਕਾਬ ਹੋਈ ਹੈ। ਜੀ ਹਾਂ, ਦਰਅਸਲ ਬੀਤੇ ਦਿਨੀ ਇਹ ਸ਼ਖਸ, ਜਿਸ ਦਾ ਨਾਂ ਅਭਿਸ਼ੇਕ ਹੈ, ਉਹ ਆਪਣੀ ਪਤਨੀ ਨੂੰ ਲੈ ਕੇ ਸਰਕਾਰੀ ਹਸਪਤਾਲ ਪਹੁੰਚਿਆ। ਉਸ ਦੀ ਪਤਨੀ ਨੂੰ ਜਣੇਪੇ ਦੀਆਂ ਦਰਦਾਂ ਹੋ ਰਹੀਆਂ ਸਨ। ਪਹਿਲਾਂ ਤਾਂ ਨਰਸਾਂ ਨੇ ਉਸ ਦੀ ਪਤਨੀ ਦਾ ਇਲਾਜ ਸ਼ੁਰੂ ਕਰ ਦਿੱਤਾ, ਪਰ ਫਿਰ ਇਹ ਆਖ ਦਿੱਤਾ ਕਿ ਉਹ ਆਪਣੀ ਪਤਨੀ ਨੂੰ ਕਿਧਰੇ ਹੋਰ ਲੈ ਜਾਏ, ਕਿਉਂਕਿ ਹਸਪਤਾਲ ਵਿੱਚ ਕੋਈ ਗਾਇਨੀ ਡਾਕਟਰ ਨਹੀਂ ਹੈ। ਇਹ ਸ਼ਖਸ ਕਿਸੇ ਤਰ੍ਹਾਂ ਆਪਣੀ ਪਤਨੀ ਨੂੰ ਇੱਕ ਨਿੱਜੀ ਹਸਪਤਾਲ ਲੈ ਕੇ ਪਹੁੰਚਿਆ ਤੇ ਫਿਰ ਇਲਾਜ ਦੇ ਪੈਸਿਆਂ ਲਈ ਉਸਨੇ ਹਸਪਤਾਲ ਦਾ ਕਾਰਡ, ਦਵਾਈਆਂ ਦਾ ਬਿੱਲ ਵਿਖਾ ਕੇ ਬਾਜ਼ਾਰ ਵਿੱਚ ਭੀਖ ਮੰਗਣੀ ਸ਼ੁਰੂ ਕਰ ਦਿੱਤੀ, ਕਿਉਂਕਿ ਇਕਲੌਤੇ ਸਰਕਾਰੀ ਹਸਪਤਾਲ ਵਿੱਚ ਗਾਇਨੀ ਡਾਕਟਰ ਨਹੀਂ। ਮਜਬੂਰਨ ਨਿੱਜੀ ਹਸਪਤਾਲ ਵਿੱਚ ਆਪਣੀ ਪਤਨੀ ਦਾ ਇਲਾਜ ਕਰਵਾਉਣਾ ਪਿਆ ਅਤੇ ਖਰਚਾ ਚੁੱਕਣ ਵਿੱਚ ਅਭਿਸ਼ੇਕ ਅਸਮਰੱਥ ਸੀ।
मेरे घर वाले से दवाई लेने वास्ते मांग रहा।
क्या हुआ क्या?
मेरी सरकारी में तीन बजे रात तक गया था। सरकारी वाले कहते पहले क्या पहले क्या गए इसको अभी नहीं होगा, दर्द चलने लग गया, फिर भी क्या फुल दर्द चल रहे, फिर भी कहते अभी नहीं होना। फिर क्या टीका ला के देख लिया, फिर कहते कहते नहीं उरे कोई डॉक्टर नहीं हैगा, ਕਿ ਤੁਸੀਂ ਪ੍ਰਾਈਵੇਟ ਤੇ ਜਾਓ, ਨਹੀਂ ਤਾਂ ਪਹਿਲੇ ਕਿਹਾ ਕਿ ਲੁਧਿਆਣਾ ਦਾ ਲਿਖ ਕੇ ਗਏ।
ਕਿਹੜੇ ਹਸਪੀਟਲ ਗਏ ਸੀ ਤੁਸੀਂ?
सरकारी मच्छवाड़ा जी। फिर क्या वीर जी, उन्होंने लुधियाना का लिखता महाराज, जब कल्ला बंदा मैं कैसे जाता मच्छवाड़ा मच्छवाड़ा में ना तो मेरे पास में कोई गाड़ी ना घोड़ा। बेचारे वो रेड़ी वाली जो साइकिल वाली वो थी, वो भी बेच दी मैंने मेरे घर वाले के इलाज थे महाराज। मेरे घर वाले की डिलीवरी आनंद अस्पताल से हुई है। हाँ जी, प्राइवेट से।
ਪ੍ਰਾਈਵੇਟ ਹਸਪੀਟਲ ਵਿੱਚ
हाँ जी वीर जी, दवाई वास्ते पैसे इकट्ठे कर।
ਮਿਲੇ?
वो तो कहते कि डॉक्टर नहीं है उधर।
ਡਾਕਟਰ ਹੈ ਨਹੀਂ ਕਹਿੰਦੇ।
नहीं, डॉक्टर नहीं है, सामने वाला कोई डॉक्टर नहीं है, लुधियाने जाओ।
ਜਦੋਂ ਇਸ ਸੰਬੰਧੀ ਸੀਨੀਅਰ ਮੈਡੀਕਲ ਅਫਸਰ ਨਾਲ ਸਾਡੀ ਟੀਮ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹ ਵੀ ਕਹਿ ਰਹੇ ਸਨ ਕਿ ਮਹਿਲਾ ਨੂੰ ਹਸਪਤਾਲ ਵਿੱਚ ਇਸ ਲਈ ਦਾਖਲ ਨਹੀਂ ਕੀਤਾ ਗਿਆ ਕਿਉਂਕਿ ਹਸਪਤਾਲ ਵਿੱਚ ਕੋਈ ਗਾਇਨੀ ਡਾਕਟਰ ਨਹੀਂ, ਉਹ ਵੀ ਪਿਛਲੇ ਕਈ ਮਹੀਨਿਆਂ ਤੋਂ। ਜੇਕਰ ਕੋਈ ਆਮ ਮਰੀਜ਼ ਹੋਵੇ ਤਾਂ ਨਰਸਾਂ ਹੀ ਜਣੇਪਾ ਕਰਵਾ ਦਿੰਦੀਆਂ ਨੇ, ਪਰ ਜੇਕਰ ਕਿਸੇ ਮਹਿਲਾ ਦੀ ਹਾਲਤ ਠੀਕ ਨਾ ਹੋਵੇ ਤਾਂ ਫਿਰ ਉਸ ਨੂੰ ਇੱਥੋਂ ਰੈਫਰ ਕਰ ਦਿੱਤਾ ਜਾਂਦਾ ਹੈ।
ਇਹਦੇ ਵਿੱਚ ਜਿਹੜਾ ਕੇਸ ਇਹ ਹੈਗਾ ਪੈਲ ਵਾਈਫ ਆਫ ਅਭਿਸ਼ੇਕ ਸਾਨੀ, ਇਹ ਮਤਲਬ ਕਿ ਫੁੱਲ ਟਰਮ ਪ੍ਰੈਗਨੈਂਸੀ ਦੇ ਨਾਲ ਆਇਆ ਸੀ ਵਿਦ ਹਾਈਪਰਟੈਂਸ਼ਨ। ਕਿਉਂਕਿ ਇਹਨੂੰ ਮੈਂ ਇੱਥੇ ਦੱਸਣਾ ਚਾਹਾਂਗਾ ਵੀ ਇਹਦਾ ਬੀਪੀ ਜਿਹੜਾ ਹੈਗਾ ਇੱਕ ਸੌ ਤਿੰਨ ਓਬਲੀਕ ਇੱਕ ਸੌ ਸੱਤ, ਇਹਨੂੰ ਹਾਈਪਰਟੈਂਸਿਵ ਹੈ, ਹਾਈ ਰਿਸਕ ਪ੍ਰੈਗਨੈਂਸੀ ਦਾ ਕੇਸ ਸੀਗਾ। ਦੂਸਰਾ ਪੁਆਇੰਟ ਇਹ ਹੈ ਵੀ ਇੱਥੇ ਨ- ਜਿਹੜੀ ਹੈਗੀ ਆ ਸਾਡੇ ਕੋਲ, ਅਸੀਂ ਆਪਣੇ ਡਿਪਾਰਟਮੈਂਟ ਨੂੰ ਵੀ ਸੂਚਿਤ ਕੀਤਾ ਹੋਇਆ ਹੈ, ਉੱਚ ਅਧਿਕਾਰੀਆਂ ਨੂੰ ਵੀ, ਕੋਈ ਗਾਇਨੀ ਸਪੈਸ਼ਲਿਸਟ ਨਹੀਂ ਹੈ ਤੇ ਗਾਇਨੀ ਸਪੈਸ਼ਲਿਸਟ ਨਾ ਹੋਣ ਕਰਕੇ ਜਿਹੜੇ ਨਾਰਮਲ ਕੇਸ ਨੇ ਡਿਲੀਵਰੀ ਦੇ, ਉਹ ਸਾਡੇ ਸਟਾਫ ਨਰਸ ਔਨ ਡਿਊਟੀ ਜਿਹੜੇ ਉਹ ਹੈਂਡਲ ਕਰ ਲੈਂਦੇ ਨੇ। ਬਟ ਇਸ ਕੇਸ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਇਹਦਾ ਬੀਪੀ ਜ਼ਿਆਦਾ ਹੈ, ਇਹ ਹਾਈ ਰਿਸਕ ਕੇਸ ਦੇ ਵਿੱਚ ਆਉਂਦਾ ਹੈ, ਇਹਦੇ ਵਿੱਚ ਰਿਸਕ ਫੈਕਟਰ ਵੀ, ਉਸ ਨੂੰ ਮੁੱਖ ਰੱਖਦੇ ਹੋਏ ਇੱਥੋਂ ਰੈਫਰ ਕੀਤਾ ਗਿਆ to the civil hospital Ludhiana.
ਇਸ ਘਟਨਾ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਵੱਲੋਂ ਸਰਕਾਰ ਨੂੰ ਰੱਜ-ਰੱਜ ਕੇ ਲਾਹਨਤਾਂ ਪਾਈਆਂ ਗਈਆਂ।
ਦੇਖੋ, ਇੱਕ ਬੜੀ ਮੰਦਭਾਗੀ ਜੇ ਮੈਂ ਗੱਲ ਕਹਾਂ ਵੀ ਸਮਰਾਲੇ ਸ਼ਹਿਰ ਦੇ ਵਿੱਚ ਇੱਕ ਬੰਦਾ ਭੀਖ ਮੰਗ ਰਿਹਾ ਸੀ ਵੀ ਉਹਨੇ ਆਪਣੀ ਘਰ ਵਾਲੀ ਦਾ ਉਹਦੇ ਬੱਚਾ ਹੋਇਆ ਸੀ ਅਤੇ ਪ੍ਰਾਈਵੇਟ ਹੋਸਪਿਟਲ ਤੋਂ ਉਹਨੂੰ ਡਿਲੀਵਰੀ ਕਰਾਉਣੀ ਪਈ, ਉਸ ਵਾਸਤੇ ਉਹਦੇ ਕੋਲ ਪੈਸੇ ਨਹੀਂ ਸੀ ਅਤੇ ਉਹ ਵਿਚਾਰਾ ਦ ਦੁਕਾਨਾਂ ਦੇ ਉੱਤੇ ਭੀਖ ਮੰਗ ਕੇ ਆਪਣੇ ਪੈਸੇ ਪੂਰੇ ਕਰ ਰਿਹਾ। ਦੇਖੋ, ਇੱਕ ਪਾਸੇ ਪੰਜਾਬ ਸਰਕਾਰ ਦਾਅਵੇ ਕਰਦੀ ਆ ਵੀ ਸਾਡੇ ਕੋਲ ਮੁਹੱਲਾ ਕਲੀਨਿਕ ਖੁੱਲ੍ਹ ਗਏ, ਸਾਡੇ ਕੋਲ ਡਾਕਟਰ ਬਹੁਤ ਹੋ ਗਏ, ਜਿੱਥੇ ਕਿ ਅਸਲੀਅਤ ਕੀ ਆ, ਇਹ ਜਿਹੜਾ ਸੱਜਣ ਪੈਸੇ ਮੰਗ ਰਿਹਾ ਸੀ ਉਹ ਮਾਛੀਵਾੜਾ ਦਾ ਮਾਛੀਵਾੜੇ ਦੇ ਪਿੰਡਾਂ 'ਚੋਂ ਬਿਲੋਂਗ ਕਰਦਾ। ਮਾਛੀਵਾੜਾ ਜਿਹੜਾ ਸਾਡਾ ਸਿਵਲ ਹੋਸਪਿਟਲ ਆ, ਉੱਥੇ ਦੀ ਜਿਹੜੀ ਹਾਲਾਤ ਇਸ ਟਾਈਮ ਇਹ ਨੇ ਵੀ ਉੱਥੇ ਛੇ ਡਾਕਟਰਾਂ ਦੀ ਜਗ੍ਹਾ ਅਤੇ ਪੱਕੇ ਤੌਰ 'ਤੇ ਇੱਕ ਡਾਕਟਰ ਉੱਥੇ ਬਹਿੰਦੇ ਨੇ ਔਨ ਡਿਊਟੀ ਅਤੇ ਬਾਕੀ ਕੇਵਲ ਡਿਊਟੀ ਲਾਉਣ ਟਾਈਮ ਟੂ ਟਾਈਮ ਜਿਹਦੀ ਲੋੜ ਪੈਂਦੀ ਉਹਨੂੰ ਬੁਲਾ ਲੈਂਦੇ ਆ, ਅਤੇ ਨੌ ਨਰਸਾਂ ਦੀ ਜਗ੍ਹਾ ਆ ਜਿਹਦੇ ਵਿੱਚੋਂ ਦੋ ਨਰਸਾਂ ਪੱਕੀਆਂ ਨੇ ਅਤੇ ਬਾਕੀ ਜਦੋਂ ਲੋੜ ਆ ਉਸ ਮੁਤਾਬਕ ਸੱਦਦੇ। ਪੰਜਾਬ ਸਰਕਾਰ ਦੇ ਫੋਕੇ ਦਾਅਵੇ ਨੇ, ਇਹ ਕਹੀ ਜਾਂਦੀ ਆ ਵੀ ਅਸੀਂ ਮੈਂ ਜਿਹੜਾ ਹੈਗਾ ਇਸ ਲਾਈਨ ਦੇ ਹੈਲਥ ਦੇ ਵਿੱਚ ਬੜੀ ਇੰਪਰੂਵਮੈਂਟ ਕਰਤੀ, ਪਰ ਅਸਲੀਅਤ ਇਹ ਨੇ ਵੀ ਇਹਨਾਂ ਨੇ ਕੇਵਲ ਭੰਡੀ ਪ੍ਰਚਾਰ ਕੀਤਾ, ਕੇਵਲ ਪੋਸਟਰਾਂ 'ਤੇ ਪ੍ਰਚਾਰ ਕੀਤਾ ਅਤੇ ਮੌਜੂਦਾ ਹਾਲਾਤ ਨੇ ਵੀ ਹਰ ਰੋਜ਼ ਜਿਹੜਾ ਸਾਡਾ ਉੱਥੇ ਸਿਵਲ ਹਸਪੀਟਲ ਸਮਰਾਲਾ ਆ, ਮਾਛੀਵਾੜਾ ਅਤੇ ਸਮਰਾਲਾ ਦੋਨੇ ਹੀ ਜੇ ਮੈਂ ਕਹਾਂ ਇਸ ਹਲਕੇ ਦੇ ਵਿੱਚ ਪੈਂਦੇ ਨੇ, ਅਤੇ ਉੱਥੋਂ ਜਿਹੜੇ ਰੈਫਰ ਹੁੰਦੇ ਨੇ ਪ੍ਰਾਈਵੇਟ ਹਸਪਤਾਲਾਂ ਨੂੰ, ਜਾਂ ਜੇ ਲੁਧਿਆਣੇ ਵੀ ਕਰਨਗੇ ਤਾਂ ਕਿਹਦੀ ਸ਼ਮਤਾ ਹੁੰਦੀ। ਅੱਜ ਐਮਰਜੈਂਸੀ 'ਚ ਉਹ ਆਪ ਮੰਨਦੇ ਨੇ ਵੀ ਕ੍ਰਿਟੀਕਲ ਕੇਸ ਸੀ, ਬੰਦਾ ਲੁਧਿਆਣੇ ਜਾਊ ਕਿ ਮੌਕੇ 'ਤੇ ਇਲਾਜ ਕਰਾਊ।
ਹੁਣ ਤੁਸੀਂ ਹੀ ਦੱਸੋ ਕੀ ਸਮਝੀਏ ਸੂਬੇ ਦੇ ਹਾਲਾਤਾਂ ਬਾਰੇ, ਸਰਕਾਰ ਦੇ ਦਾਅਵਿਆਂ ਬਾਰੇ, ਲੋਕਾਂ ਨੂੰ ਪੰਜ ਸਟਾਰ ਸਿਹਤ ਸਹੂਲਤਾਂ ਦੇਣ ਬਾਰੇ? ਇਹ ਤਸਵੀਰਾਂ, ਇਹ ਮਾਮਲਾ ਸਰਕਾਰ ਅਤੇ ਸਿਹਤ ਵਿਭਾਗ ਦੇ ਮੂੰਹ ਤੇ ਕਿਸੇ ਚਪੇੜ ਤੋਂ ਘੱਟ ਨਹੀਂ। ਮਾਮਲਾ ਵਾਕਈ ਸ਼ਰਮਸਾਰ ਕਰ ਦੇਣ ਵਾਲਾ ਹੈ ਅਤੇ ਸਵਾਲ ਪੁੱਛਣ ਵਾਲਾ ਹੈ ਸੱਤਾ ਤੇ ਸਿਸਟਮ ਨੂੰ। ਕੀ ਇੰਜ ਕੀਤੀ ਜਾਂਦੀ ਹੈ ਲੋਕਾਂ ਦੀ ਸੇਵਾ? ਕੀ ਇੰਜ ਦਿੱਤੀਆਂ ਜਾਂਦੀਆਂ ਨੇ ਲੋਕਾਂ ਨੂੰ ਪੰਜ ਸਟਾਰ ਸਿਹਤ ਸਹੂਲਤਾਂ? ਕੀ ਇਹ ਸੂਬਾ ਸਰਕਾਰ ਦਾ ਹੈ ਸਿਹਤ ਮਾਡਲ? ਦੱਸੋ ਕੀ ਸਮਝੀਏ? ਮਾਛੀਵਾੜਾ ਤੋਂ ਦਿਨੇਸ਼ ਭਾਰਦਵਾਜ, PTC news.